ਨਹਿਰ ਦਾ ਪਾਣੀ ਸਾਫ਼ ਕਰਕੇ, ਵੱਲੇ ਵਾਲੀ ਨਹਿਰ ਤੋਂ ਯੂਬੀਡੀਸੀ ਕਨਾਲ ਜਿਹੜੀ ਹੈ ਉੱਤੋਂ ਲਿਆ ਕੇ, ਇੱਥੋਂ ਫਿਰ ਅਲੱਗ-ਅਲੱਗ ਪੜਾਵਾਂ ਦੇ ਨਾਲ ਇਹਦੀ ਅ, ਸਫਾਈ ਕਰਕੇ ਔਰ ਇਹਨੂੰ ਫਿਰ ਸਾਫ਼ ਕਰਕੇ ਬਿਲਕੁਲ ਇਹਦਾ ਫਿਲਟਰ ਦੇ ਰਾਹੀਂ ਕਲੋਰੀਨ ਪਾ ਕੇ ਇਹਦਾ ਸਾਰਾ ਕੁਝ, ਇਹਨੂੰ ਮਤਲਬ ਬਹੁਤ ਵਧੀਆ ਪੀਣ ਵਾਲਾ ਪਾਣੀ ਬਣਾ ਕੇ ਪੰਪ ਦੇ ਰਾਹੀਂ ਪੁਸ਼ ਕਰਨਾ, ਜਿਹੜਾ ਕਿ ਇਕਵੰਜਾ ਜਿਹੜੇ ਓਵਰਹੈੱਡ ਟੈਂਕ ਬਣ ਰਹੇ ਨੇ। ਤੁਸੀਂ ਸ਼ਹਿਰ ਦੇ ਵਿੱਚ ਵੇਖਿਆ ਹੋਣਾ ਸ਼ਹਿਰ ਵਾਸੀਆਂ ਨੇ ਕਿ ਵੱਡੇ ਵੱਡੇ ਟੈਂਕ ਬਣ ਰਹੇ ਨੇ। ਤੋਂ ਕਿਤੇ ਸਸਤਾ ਪਾਣੀ ਇਹਨਾਂ ਨੂੰ ਔਰ ਸਾਫ਼ ਔਰ ਉਤੋਂ ਕਿਤੇ ਵਧੀਆ ਪਾਣੀ, ਜਿਹਦਾ ਪੀਐਚ ਲੈਵਲ ਛੇ ਪੁਆਇੰਟ ਪੰਜ ਤੋਂ ਸੱਤ ਵੀ ਹੋਏਗਾ, ਪਰ ਇਹ ਠੰਡਕ ਦੇਗਾ ਵੀ ਹਾਂ ਵੀ ਇਹ ਕੋਈ ਚੀਜ਼ ਚੰਗੀ ਕਰਕੇ ਗਿਆ ਸੀ, ਕੋਈ ਇਨਸਾਨ ਆਇਆ ਸੀ ਜਿਹਨੇ ਸ਼ਹਿਰ ਲਈ ਕੋਈ ਇਤਿਹਾਸਿਕ ਕੰਮ ਕੀਤਾ।
ਕੁਆਲਿਟੀ। ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਨੂੰ ਹੁਣ ਇੱਕ ਹਜ਼ਾਰ ਕਰੋੜ ਦੀ ਲਾਗਤ ਦੇ ਨਾਲ ਸਾਫ਼ ਸੁਥਰਾ ਪਾਣੀ ਮਿਲਣ ਜਾ ਰਿਹਾ ਹੈ। ਤਾਂ ਪਹਿਲੀ ਵਾਰ ਅੰਮ੍ਰਿਤਸਰ ਦੇ ਇਤਿਹਾਸ 'ਚ ਹੋਏਗਾ ਕਿ ਲੋਕ ਸਾਫ਼ ਪਾਣੀ ਪੀਣਗੇ ਔਰ World Bank ਦੀ ਲਾਗਤ ਦੇ ਨਾਲ ਇੱਕ ਵੱਡਾ ਪ੍ਰੋਜੈਕਟ ਅੰਮ੍ਰਿਤਸਰ ਵਿਖੇ ਲੱਗ ਰਿਹਾ ਹੈ, ਜਿਸ ਦਾ ਮੁਆਇਨਾ ਕਰਨ ਅੰਮ੍ਰਿਤਸਰ ਦੇ ਸਾਂਸਦ ਪਹੁੰਚੇ ਨੇ। ਤਾਂ ਕੁਝ ਪ੍ਰੋਜੈਕਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਤਕਰੀਬਨ ਚਾਲੀ ਏਕੜ 'ਚ ਬਣਿਆ ਪ੍ਰੋਜੈਕਟ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੇ ਲੋਕਾਂ ਨੂੰ ਸਾਫ਼ ਪਾਣੀ ਦੇਵੇਗਾ। ਆਖਿਰਕਾਰ ਸਾਫ਼ ਪਾਣੀ ਮਿਲੂ ਕਿਵੇਂ? ਤੇ ਇਸ ਪੂਰੇ ਮਸਲੇ ਤੇ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਸਾਂਸਦ ਗੁਰਜੀਤ ਸਿੰਘ ਔਜਲਾ ਐਮਪੀ ਸਾਹਿਬ। ਪਹਿਲਾਂ ਤਾਂ ਇਹ ਕੋਈ ਹੈ ਕੋਈ ਮਤਲਬ ਆਈ ਵਾਸ਼ ਤੇ ਨਹੀਂ ਹੈ ਕਿ ਅਕਸਰ ਸਰਕਾਰਾਂ ਦੇ ਕੰਮ ਤਕਰੀਬਨ ਲੋਕਾਂ ਨੂੰ ਜਦੋਂ ਵੀ ਕਹੀਏ ਨਾ, ਲੋਕ ਉਹਨੂੰ ਆਈ ਵਾਸ਼ 'ਚ ਲੈ ਜਾਂਦੇ ਨੇ। ਕੀ ਹੈ ਕੀ ਇਸ ਪ੍ਰੋਜੈਕਟ ਦੀ ਸੱਚਾਈ?
ਮੇਰਾ ਖਿਆਲ ਸੁਮਿਤ ਜੀ, ਪਹਿਲਾਂ ਆਪਾਂ ਪ੍ਰੋਜੈਕਟ ਦੀ ਗੱਲ ਕਰ ਲਈ, ਫਿਰ ਤੁਹਾਡੇ ਆਈ ਵਾਸ਼ ਤੇ ਆ ਜਾਂਗੇ।
ਜੀ ਬਿਲਕੁਲ।
ਇਹ ਆਪਾਂ ਇਹਨੂੰ ਥੋੜਾ ਸਮੇਂ ਲਈ ਹੈਂਡਲ ਕਰ ਲਈਏ ਹੈ, ਥੋੜਾ ਪਿੱਛੇ ਕਰ ਲੈ।
ਜੀ, project ਕੀ ਹੈ ਜੀ?
ਪ੍ਰੋਜੈਕਟ ਹੈ ਇਹ ਹੈ ਬਲਕ ਵਾਟਰ ਸਪਲਾਈ ਅੰਮ੍ਰਿਤਸਰ ਨੂੰ, ਜਿਹੜੀ ਕਿ ਧਰਤੀ ਹੇਠਲਾ ਪਾਣੀ ਘਟਦਾ ਜਾ ਰਿਹਾ ਔਰ ਉਹਦੇ ਕਰਕੇ ਇਹ ਨਹਿਰ ਦਾ ਪਾਣੀ ਸਾਫ਼ ਕਰਕੇ, ਵੱਲੇ ਵਾਲੀ ਨਹਿਰ ਤੋਂ ਯੂਬੀਡੀਸੀ ਕਨਾਲ ਜਿਹੜੀ ਹੈ ਉੱਤੋਂ ਲਿਆ ਕੇ, ਇੱਥੋਂ ਫਿਰ ਅਲੱਗ-ਅਲੱਗ ਪੜਾਵਾਂ ਦੇ ਨਾਲ ਇਹਦੀ ਅ, ਸਫਾਈ ਕਰਕੇ ਔਰ ਇਹਨੂੰ ਫਿਰ ਸਾਫ਼ ਕਰਕੇ ਬਿਲਕੁਲ ਇਹਦਾ ਫਿਲਟਰ ਦੇ ਰਾਹੀਂ ਕਲੋਰੀਨ ਪਾ ਕੇ ਇਹਦਾ ਸਾਰਾ ਕੁਝ, ਇਹਨੂੰ ਮਤਲਬ ਬਹੁਤ ਵਧੀਆ ਪੀਣ ਵਾਲਾ ਪਾਣੀ ਬਣਾ ਕੇ ਪੰਪ ਦੇ ਰਾਹੀਂ ਪੁਸ਼ ਕਰਨਾ, ਜਿਹੜਾ ਕਿ ਇਕਵੰਜਾ ਜਿਹੜੇ ਓਵਰਹੈੱਡ ਟੈਂਕ ਬਣ ਰਹੇ ਨੇ। ਤੁਸੀਂ ਸ਼ਹਿਰ ਦੇ ਵਿੱਚ ਵੇਖਿਆ ਹੋਣਾ ਸ਼ਹਿਰ ਵਾਸੀਆਂ ਨੇ ਕਿ ਵੱਡੇ ਵੱਡੇ ਟੈਂਕ ਬਣ ਰਹੇ ਨੇ, ਉਹਨਾਂ ਤੱਕ ਪਹੁੰਚਾਉਣਾ ਹੈ। ਫਿਰ ਚੌਵੀ ਪੁਰਾਣੇ ਟੈਂਕ ਵੀ ਨਾਲ ਆਏਗੇ। ਕਾਰਪੋਰੇਸ਼ਨ ਇਹਦੀ ਨੋਡਲ ਏਜੰਸੀ ਹੈ ਔਰ ਇਹ ਪਾਣੀ ਫਿਰ ਉੱਥੋਂ ਪ੍ਰੈਸ਼ਰ ਰਾਹੀਂ, ਕੁਦਰਤੀ ਪ੍ਰੈਸ਼ਰ ਜਿਹੜਾ ਗ੍ਰੈਵਿਟੀ ਰਾਹੀਂ ਇਹ ਹਰ ਇੱਕ ਘਰਾਂ 'ਚ ਸਪਲਾਈ ਹੋਊਗੀ। ਔਰ ਇਹਦੇ ਨਾਲ ਸਾਫ਼ ਪਾਣੀ ਜਿਹੜਾ ਆਪਾਂ ਬੋਤਲਾਂ ਲੈ ਲੈ ਪੀਂਦੇ ਹਾਂ, ਜਾਂ ਅਸੀਂ ਕੋਈ ਪ੍ਰਾਹੁਣਾ ਆਵੇ ਹਿਮਾਲਿਆ ਦਾ ਪਾਣੀ, ਮਹਿੰਗੇ ਮਹਿੰਗੇ ਪਾਣੀ, ਬਿਸਲਰੀ ਵਾਟਰ, ਕਈ ਤਰ੍ਹਾਂ ਦੇ ਪਾਣੀ ਖਰੀਦਦੇ ਹਾਂ ਜਿਹੜੇ ਕਿ ਦੁੱਧ ਨਾਲੋਂ ਮਹਿੰਗੇ ਨੇ ਅੱਜ ਕੱਲ੍ਹ।
ਬ੍ਰਾਂਡਡ ਵਾਟਰ ਜਿਹੜੇ ਹੂੰ
ਸੋ ਉਹ ਤੋਂ ਕਿਤੇ ਸਸਤਾ ਪਾਣੀ ਇਹਨਾਂ ਨੂੰ ਔਰ ਸਾਫ਼ ਔਰ ਉਹ ਤੋਂ ਕਿਤੇ ਵਧੀਆ ਪਾਣੀ, ਜਿਹਦਾ ਪੀਐਚ ਲੈਵਲ ਛੇ ਪੁਆਇੰਟ ਪੰਜ ਤੋਂ ਸੱਤ ਵੀ ਹੋਏਗਾ।
ਕੁਆਲਿਟੀ।
ਔਰ ਹੋਰ ਵੀ ਜਿਹੜੀਆਂ ਕੁਆਲਿਟੀਆਂ ਪਾਣੀ ਦੀਆਂ ਨੇ ਉਹ ਵਰਲਡ ਲੈਵਲ ਦੇ ਪੈਰਾਮੀਟਰਸ ਨੇ ਇਹਦੇ 'ਚ। L and L and T company ਜਿਹੜੀ ਲਾਰਸਨ ਟੁਰਬੋ ਆ, ਉਹ ਇਹਨੂੰ ਬਣਾ ਰਹੀ ਹੈ ਸਾਰੇ ਪ੍ਰੋਜੈਕਟ ਨੂੰ। ਦਸ ਸਾਲ ਉਹਨਾਂ ਦੀ ਦੇਖਭਾਲ ਵੀ ਕਰਨੀ ਹੈ। ਸੋ ਉਹ ਪਾਣੀ ਲੋਕਾਂ ਨੂੰ ਪੀਣ ਲਈ ਮਿਲਣਾ ਹੈ, ਜਿਹੜਾ ਕਿ ਅੱਜ ਆਮ ਬੱਚਿਆਂ ਦੀ, ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੈ। ਜੇ ਮਿਲਦਾ ਵੀ ਹੈ, ਉਹਦੇ ਵਾਸਤੇ ਮੋਟਰਾਂ ਵੱਡੀਆਂ ਵੱਡੀਆਂ ਲੱਗੀਆਂ ਨੇ, ਖਰਚੇ ਬਹੁਤ ਜ਼ਿਆਦਾ ਪੈਂਦੇ ਨੇ, ਫਿਰ ਤੁਸੀਂ ਧਰਤੀ ਹੇਠਲਾ ਪਾਣੀ ਆਪਾਂ ਤਿੰਨ ਤਿੰਨ ਇੱਕ ਇੱਕ ਫੁੱਟ, ਸੌਰੀ, ਇੱਕ ਇੱਕ ਮੀਟਰ ਜਿਹੜਾ ਜ਼ਮੀਨ ਹੇਠਾਂ ਤੁਰਿਆ ਜਾ ਰਿਹਾ, ਇੱਕ ਨਾ ਇੱਕ ਦਿਨ ਤੇ ਮੁੱਕਣਾ ਹੀ ਹੈ। ਸਾਡੇ ਬੱਚਿਆਂ ਲਈ ਇਹ ਜਿਹੜਾ ਫਿਊਚਰ ਹੈ ਉਹ ਬਹੁਤ ਡਾਰਕ ਹੈ ਜੇ ਅਸੀਂ ਪਾਣੀ ਸਮੇਂ ਸਿਰ ਨਹੀਂ ਸਾਂਭਾਂਗੇ। ਸੋ ਅਸੀਂ ਕੋਸ਼ਿਸ਼ ਕੀਤੀ ਔਰ ਇਹ ਪ੍ਰੋਜੈਕਟ ਲੈ ਕੇ ਆਏ ਔਰ ਇਹ ਪ੍ਰੋਜੈਕਟ ਹੁਣ ਬੰਦ ਦੇ ਕਿਨਾਰੇ ਆ। ਬਾਰ-ਬਾਰ ਅਸੀਂ ਇਹਦਾ ਵਿਜ਼ਿਟ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਤੇ ਕਿੱਥੋਂ ਤੱਕ ਪਹੁੰਚਿਆ, ਔਰ ਇਹ ਹੁਣ ਪਝੱਤਰ ਪਰਸੈਂਟ ਦੇ ਕਰੀਬ ਕੰਪਲੀਟ ਹੈ। ਹੁਣ ਇਹ ਪਾਣੀ ਜਿਹੜਾ ਹੈ, ਜਿਹੜੇ ਟੈਂਕ ਕਰੀਬ ਤੁਸੀਂ ਵੇਖ ਸਕਦੇ ਤੇ ਟੈਂਕੀ ਵੀ ਦਿਖਾ ਸਕਦੇ ਜੇ।
ਜੀ ਬਿਲਕੁਲ, ਅਸੀਂ ਟੈਂਕੀ ਵੀ ਤੁਹਾਨੂੰ ਦਿਖਾ ਰਹੇ ਹਾਂ।
ਇਹ ਟੈਂਕੀ ਇੱਥੇ ਬਣੀ, ਤਕਰੀਬਨ ਬਾਕੀ ਟੈਂਕੀਆਂ ਵੀ ਇਸ ਲੈਵਲ ਤੇ ਜਾ ਚੁੱਕੀਆਂ ਨੇ।
ਇਹ ਇਸ ਤਰ੍ਹਾਂ ਦੀਆਂ ਟੈਂਕੀਆਂ। ਹਾਂਜੀ
ਔਰ ਇਹ ਟੈਂਕਾਂ ਦੇ ਵਿੱਚ ਪਾਣੀ ਜਿਹੜਾ ਅਸੀਂ ਸਮਝਦੇ ਹਾਂ ਕਿ ਵੱਧ ਤੋਂ ਵੱਧ ਛੇ ਮਹੀਨੇ ਜਾਂ ਅੱਠ ਛੇ ਅੱਠ ਮਹੀਨਿਆਂ ਦੇ ਵਿੱਚ ਉੱਥੇ ਤੱਕ ਪਹੁੰਚ ਜਾਏਗਾ। ਦੂਜਾ ਪੈਕੇਜ ਟੂ ਹੈ, ਇਹ ਤੇ ਛੇ ਸੌ ਪੈਂਹਠ ਕਰੋੜ ਦਾ ਇਹੀ ਹੈ ਇਕੱਲਾ ਜਿੱਥੇ ਆਪਾਂ ਖੜ੍ਹੇ ਹਾਂ, ਇੱਥੋਂ ਲੈ ਕੇ ਇਹਨਾਂ ਟੈਂਕਾਂ ਤੱਕ ਪਹੁੰਚਾਉਣਾ ਹੈ, ਵਿੱਚ ਇਹ ਟੈਂਕਾਂ ਦੀ ਕੋਸਟ ਹੈ।
ਜੀ ਜੀ। ਹੂੰ ਹੂੰ
ਪਰ ਉਸ ਤੋਂ ਬਾਅਦ ਜਿਹੜਾ ਘਰਾਂ ਤੱਕ ਪਹੁੰਚਣਾ ਹੈ ਉਹ ਕਾਰਪੋਰੇਸ਼ਨ ਅੱਗੇ ਪੈਕੇਜ ਟੂ ਬਣਾ ਕੇ ਦੇਗੀ, ਜਿਹੜੇ ਨਕਸ਼ੇ ਨੇ ਕਿੱਥੇ ਸਪਲਾਈ ਦੀ ਲੋੜ ਹੈ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਇਹ ਪਾਣੀ ਦੀ ਸਪਲਾਈ ਜ਼ਰੂਰ ਲਿਓ ਔਰ ਆਪਣੇ ਪੀਣ ਨੂੰ ਔਰ ਘਰੇਲੂ ਵਰਤੋਂ ਵਾਸਤੇ ਰੱਖਿਓ, ਇਹ ਕਮਰਸ਼ੀਅਲ ਵਰਤੋਂ ਵਾਸਤੇ ਨਹੀਂ ਹੈਗਾ।
ਪਰ ਕੀ ਸਮਝਦੇ ਹੋ ਕਿ ਜਦੋਂ ਤੁਸੀਂ ਪਹਿਲੀ ਵਾਰ ਸਾਂਸਦ ਬਣੇ ਸੀ, ਤੁਸੀਂ ਕਿਹਾ ਸੀ ਕਿ ਮੈਂ ਪ੍ਰੋਜੈਕਟ ਲਿਆਵਾਂਗਾ, ਤਿੰਨ ਵਾਰ ਤੁਸੀਂ ਤੀਸਰੀ ਵਾਰ ਸਾਂਸਦ ਪਹੁੰਚ ਚੁੱਕੇ ਹੋ, ਕੀ ਸਮਝਦੇ ਹੋ ਕਿ ਇਸ ਡ੍ਰੀਮ ਪ੍ਰੋਜੈਕਟ ਹੁਣ ਕੋਈ ਪੂਰਾ ਹੁੰਦਾ ਨਜ਼ਰ ਆ ਰਿਹਾ?
ਬਿਲਕੁਲ ਹੰਡਰਡ ਪਰਸੈਂਟ। ਤੁਸੀਂ ਉਹ ਕਿਹਾ ਸੀ ਕਿ ਕਿਤੇ ਆਈ ਵਾਸ਼ ਹੀ ਨਾ ਹੋਵੇ।
ਜੀ ਬਿਲਕੁਲ।
ਆਈ ਵਾਸ਼ ਉਹ ਹੁੰਦੀ ਹੈ ਵੀ ਚਲੋ ਅੱਖਾਂ 'ਚ ਪਾਇਆ ਤਾਂ ਚੀਜ਼ ਮੁੱਕ ਜੂਗੀ, ਇਹ ਅੱਖਾਂ 'ਚ ਰੜਕਦਾ ਰਹੂਗਾ ਭਾਵੇਂ ਅਛਾਈ ਵਾਸਤੇ ਰੜਕੇ।
ਹੂੰ ਨਹੀਂ, ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਤੁਸੀਂ ਸਾਂਸਦ ਬਣੇ ਸੀ, ਪਹਿਲੀ ਵਾਰ ਸਾਂਸਦ ਬਣੇ ਸੀ ਔਰ ਤੁਸੀਂ ਪ੍ਰੋਜੈਕਟ।
ਔਰ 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 ਹਾਂ ਬਿਲਕੁਲ ਬਿਲਕੁਲ, ਇਹ ਉਹਦਾ ਇੱਕ ਹਿੱਸਾ ਆ।
ਹੂੰ
ਤੇ ਇਹ ਇਸ ਕਰਕੇ ਕਿ ਇਹਦੇ ਤੋਂ ਇਹਦੇ ਤੋਂ ਠੰਡਕ ਮਿਲੂਗੀ ਅੱਖਾਂ ਨੂੰ, ਉਹ ਦੂਜੀ ਰੜਕ ਨਹੀਂ ਹੋਊਗੀ ਵੀ ਅੱਖਾਂ 'ਚ ਮੁੜ ਕੇ ਅੱਥਰੂ ਕੱਢਦੇ ਵੀ ਇਹ ਕੀ ਕਰ ਗਏ।
ਹੂੰ
ਇਹ ਰੜਕੇ ਆਏਗਾ ਤਾਂ ਅੱਖਾਂ ਅੱਖਾਂ 'ਚ ਹੀ ਇਹ ਵੀ, ਪਰ ਇਹ ਠੰਡਕ ਦੇਗਾ ਵੀ ਹਾਂ ਵੀ ਇਹ ਕੋਈ ਚੀਜ਼ ਚੰਗੀ ਕਰਕੇ ਗਿਆ ਸੀ, ਕੋਈ ਇਨਸਾਨ ਆਇਆ ਸੀ ਜਿਹਨੇ ਸ਼ਹਿਰ ਲਈ ਕੋਈ ਇਤਿਹਾਸਿਕ ਕੰਮ ਕੀਤਾ ਸੀ। ਸੋ ਅੱਜ ਇਹ ਇਹ ਅਸੀਂ ਕੰਪਲੀਟ ਹੋਣ ਦੇ ਕਿਨਾਰੇ ਹੈ। ਔਰ ਮੈਂ ਇਹ ਕਹਿਣਾ ਕਿ ਧਰਤੀ ਹੇਠਲਾ ਪਾਣੀ ਵੀ ਜਿਹੜਾ ਬਹੁਤ ਗੰਧਲਾ ਹੋ ਗਿਆ, ਬਹੁਤ ਮਤਲਬ ਪ੍ਰਸਤ ਲੋਕਾਂ ਨੇ ਜਿਹਨਾਂ ਨੇ ਆਪਣੇ ਸਿਰਫ ਨਿੱਜੀ ਮਫਾਦ ਸਾਹਮਣੇ ਰੱਖੇ, ਉਹਨਾਂ ਧਰਤੀ ਹੇਠ ਪਾਣੀ ਡਰਿਲ ਕਰ ਕਰਕੇ ਕਈ ਫੈਕਟਰੀਆਂ ਨੇ, ਕਈ ਫੈਕਟਰੀਆਂ ਨੇ, ਸਾਰੀਆਂ ਨੇ ਨਹੀਂ, ਕਈ ਫੈਕਟਰੀਆਂ ਨੇ ਧਰਤੀ ਹੇਠ ਸੁੱਟਿਆ ਤੇ ਅੱਜ ਪਾਣੀ ਗੰਦਲਾ ਇੰਨਾ ਜ਼ਿਆਦਾ ਹੋ ਗਿਆ, ਡਰੇਨਾਂ ਗੰਦੀਆਂ ਵਗ ਰਹੀਆਂ ਨੇ ਚਾਰ ਚੁਫੇਰੇ।
ਜੀ
ਚਾਰ ਸੌ ਚਾਲੀ ਐਮ ਐਲ ਦਾ ਇਹ ਪਾਣੀ ਮਿਲੀ ਲੀਟਰ ਦਾ, ਮਿਲੀਅਨ ਲੀਟਰ ਦਾ ਇਹਦਾ ਕਪੈਸਿਟੀ ਹੈ ਇਹਦੀ, ਜਿਹੜੀ ਅੱਜ ਤੋਂ ਅਠਾਈ ਸਾਲ ਬਾਅਦ ਦੀ ਰੱਖੀ ਗਈ ਹੈ, ਜਿਹੜੀ ਅੱਜ ਦੀ ਆਬਾਦੀ ਦੇ ਹਿਸਾਬ ਨਾਲ ਆਬਾਦੀ ਵਧਣ ਦਾ ਵੀ ਐਸਟੀਮੇਟ ਲਾ ਕੇ।
ਹੂੰ ਜੀ ਬਿਲਕੁਲ।
ਪਰ ਹੁਣ ਗੱਲ ਇਹ ਕਿ ਸਾਡੇ ਵਰਤਨ ਤੇ ਹੈ ਕਿ ਅਸੀਂ ਕਿੱਦਾਂ ਵਰਤਦੇ ਹਾਂ।
ਹੂੰ ਹੂੰ
ਅਸੀਂ ਹੁਣ ਜੇ ਮਤਲਬ ਇਹਦਾ ਮਿਸਯੂਜ਼ ਕਰਾਂਗੇ ਤੇ ਮਿਸਯੂਜ਼ ਤੇ ਕਿਸੇ ਵੀ ਚੀਜ਼ ਦਾ ਮਾੜਾ। ਮੇਰੀ ਤੇ ਇੱਕੋ ਹੀ ਬੇਨਤੀ ਹੈ ਕਿ ਪੰਜਾਬੀ ਬੜੇ ਫਰਾਖ ਦਿਲ ਔਰ ਵਧੀਆ ਇਨਸਾਨ ਨੇ, ਆਪਾਂ ਨੂੰ ਮੁੜ ਘਰਾਂ ਵੱਲ ਵੇਖਣਾ ਪਊਗਾ ਕਿ ਘਰਾਂ ਦੇ ਬੱਚਿਆਂ ਦੇ ਭਵਿੱਖ ਲਈ ਅਸੀਂ ਕੀ ਕਰਕੇ ਚੱਲੇ ਹਾਂ।
ਤਾਂ ਬਿਲਕੁਲ, ਇਹ ਕੀ ਅ, ਸਿਹਤ ਵਾਸਤੇ ਤੁਸੀਂ ਗੱਲ ਕੀਤੀ ਕਿ ਸਿਹਤ ਵਾਸਤੇ ਵੀ ਪਾਣੀ ਠੀਕ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਇਹਦਾ ਜਿਹੜਾ ਵਾਟਰ ਲੈਵਲ ਹੈ, ਜਿਹੜਾ ਇਹਦੀ ਅ, ਜਿਹਦੀ ਇਹਦੀ ਕਪੈਸਿਟੀ ਹੈ ਉਹ ਵੀ ਬਹੁਤ ਜ਼ਿਆਦਾ ਔਰ ਸਿਹਤ ਵਾਸਤੇ ਵੀ ਠੀਕ ਹੈ।
ਹਾਂ, ਸਿਹਤ ਲਈ, ਸਿਹਤ ਵਾਸਤੇ ਤੇ ਦੇ ਰਹੇ ਪਾਣੀ, ਕਿਉਂਕਿ ਸਿਹਤ ਲਈ ਮਾੜਾ ਪਾਣੀ ਪੀਣ ਨਹੀਂ ਮਿਲ ਰਿਹਾ।
ਅੰਮ੍ਰਿਤਸਰ ਸ਼ਹਿਰ ਹੋਵੇ, ਸਰੋ ਪਵਿੱਤਰ ਸਰੋਵਰਾਂ ਦਾ ਸ਼ਹਿਰ ਹੋਵੇ ਤੇ ਪਾਣੀ ਸਿਹਤ ਲਈ ਪੀਣ ਲਈ ਮਾੜਾ ਮਿਲੇ ਜਾਂ ਉਹਨਾਂ ਨੂੰ ਮੁੱਲ ਲੈ ਕੇ ਲੈ ਪੀਣਾ ਪਵੇ ਵੀਹ ਵੀਹ ਪੱਚੀ ਪੱਚੀ ਪੰਜਾਹ ਜਾਂ ਸੌ ਸੌ ਰੁਪਏ ਲੀਟਰ, ਤੇ ਫਿਰ ਅੰਮ੍ਰਿਤਸਰ ਅਸੀਂ ਤਰ੍ਹਾਂ ਨਾ ਠੀਕ ਹੋਇਆ ਇਸ ਕੰਮ ਲਈ। ਉਹਨੂੰ ਠੀਕ ਕਰਨ ਵਾਸਤੇ ਤਾਂ ਕਿ ਸਿਹਤਮੰਦ ਸਿਹਤਮੰਦ ਹੋਵੇ ਲੋਕਾਂ ਨੂੰ, ਘੱਟੋ ਘੱਟ ਜਿਹੜਾ ਸਰਕਾਰ ਦਾ ਫਰਜ਼ ਬਣਦਾ, ਜਿਹੜਾ ਕਿ ਪਰਮਾਤਮਾ ਦਾ ਦਿੱਤਾ ਇਹ ਕਾਇਨਾਤ ਆ, ਉਹਦੇ 'ਚ ਪਵਿੱਤਰ ਸਰੋਵਰ ਜਿਹੜੇ ਆ ਜਾਂ ਸਾਫ਼ ਸੁਥਰਾ ਪਾਣੀ, ਉਹਦਾ ਵੀ ਹਮੇਸ਼ਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸਾਨੂੰ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਹੈ। ਤੇ ਪਵਨ ਵੀ ਆਪਾਂ ਦੂਸ਼ਿਤ ਕਰ ਬੈਠੇ ਆ, ਪਾਣੀ ਵੀ ਦੂਸ਼ਿਤ ਹੈ ਤੇ ਧਰਤ ਦਾ ਆਪਾਂ ਕੋਈ ਖਿਆਲ ਨਹੀਂ ਰੱਖਦੇ। ਸੋ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਚਾਉਣਾ ਹੈ।
ਅੱਛਾ, ਉਹਨਾਂ ਦਾ ਅਮਲੀ ਜਾਮਾ ਕਦੋਂ ਤੱਕ ਕਦੋਂ ਤੱਕ ਲੋਕਾਂ ਨੂੰ ਇਹਦੀ ਜਿਹੜੀ ਸਪਲਾਈ ਜਿਹੜੀ ਸ਼ੁਰੂ ਹੋਏਗੀ? ਸਭ ਤੋਂ ਵੱਡਾ ਸਵਾਲ ਹੈ ਕਿ ਪ੍ਰੋਜੈਕਟ ਦੇ ਬਾਰੇ ਅਸੀਂ ਜਾਣ ਲਿਆ ਕਿ ਇੱਕ ਅੱਛਾ ਪ੍ਰੋਜੈਕਟ ਹੈ, ਲੋਕਾਂ ਨੂੰ ਮਿਲ ਰਿਹਾ, ਕਦੋਂ ਸਪਲਾਈ ਸ਼ੁਰੂ ਹੋਏਗੀ?
ਇਹ ਅਸੀਂ ਤਕਰੀਬਨ ਤੁਸੀਂ ਕਹਿ ਸਕਦੇ ਜੇ ਕਿ ਮੋਸਟਲੀ ਮੋਟਾ-ਮੋਟਾ ਛੇ ਤੋਂ ਅੱਠ ਮਹੀਨੇ ਨੂੰ ਲੱਗਣਗੇ, ਛੇ ਕੁ ਮਹੀਨੇ, ਕਿਉਂਕਿ ਇਸ ਜਿੱਥੇ ਕਿ ਚਲੇ ਗਈਆਂ ਟੈਂਕੀਆਂ ਕੰਪਲੀਟ ਹੋ ਜਾਂਦੀਆਂ ਨੇ, ਪਾਈਪਲਾਈਨ ਕੰਪਲੀਟ ਹੈ ਔਰ ਕੁਝ ਜਗ੍ਹਾ ਤੇ ਰਹਿ ਗਈ ਹੈ ਜਿੱਥੋਂ ਲੰਘਣ ਦੀ ਅਜੇ ਕੁਛ ਆਰਮੀ ਦਾ ਇਸ਼ੂ ਆ, ਆਰਮੀ ਵਾਲੇ ਨਹੀਂ ਲੰਘਣ ਦੇ ਰਹੇ, ਜ਼ਮੀਨ ਇੱਥੋਂ ਪਾਣੀ ਜਾਣਾ। ਸੋ ਉਹ ਇਸ਼ੂ ਜਿਹੜੇ ਇਹਨਾਂ ਦੇ ਸੋਲਵ ਕਰਾਉਣ ਵਾਲੇ ਨੇ, ਉਹ ਇਹਨਾਂ ਰਿਜ਼ੋਲਵ ਕਰਾ ਦਿੰਨੇ ਆ ਤੇ ਸ਼ਹਿਰ ਦੀ ਸਪਲਾਈ ਜਿਹੜੀ ਹੈ ਇੱਥੋਂ ਸ਼ੁਰੂ ਹੋ ਜਾਊਗੀ ਔਰ ਸਾਫ਼ ਸੁਥਰਾ ਪਾਣੀ ਔਰ ਬਹੁਤ ਵਧੀਆ ਪਾਣੀ ਜਿਹੜਾ ਕਿ ਲੋਕਾਂ ਨੂੰ ਇਹ ਮਿਲੇਗਾ ਔਰ ਲੋਕ ਇਹ ਯਾਦ ਰੱਖਣਗੇ, ਇਹ ਇਹ ਹਿਸਟੋਰੀਕਲ ਮਾਈਲਸਟੋਨ ਹੋਏਗਾ।
ਜਿੱਦਾਂ ਅੰਗਰੇ ਬਾਹਰਲੇ ਦੇਸ਼ਾਂ ਟੈਪ ਵਾਟਰ ਪੀਂਦੇ ਆ, ਕਿ ਹੁਣ ਅੰਮ੍ਰਿਤਸਰ ਦੇ ਲੋਕ ਵੀ ਟੈਪ ਵਾਟਰ ਪੀਆ ਕਰਨਗੇ?
ਪੰਜ ਸੌ ਪਰਸੈਂਟ, ਮੈਂ ਸੌ, ਦੋ ਸੌ, ਤਿੰਨ ਸੌ ਨਹੀਂ ਕਹਿ ਰਿਹਾ, ਪੰਜ ਸੌ ਪਰਸੈਂਟ। ਫਿਰ ਮੈਂ ਉੱਥੇ ਆਊਂਗਾ ਕਿ ਲੋਕਾਂ ਦਾ, ਸਰਕਾਰ ਦਾ ਜਾਂ ਸਾਡਾ ਫਰਜ਼ ਹੈ ਪਾਣੀ ਉਹਨਾਂ ਦੇ ਘਰਾਂ ਤੱਕ ਲੈ ਕੇ ਜਾਣਾ। ਅੱਗੋਂ ਉਹਨਾਂ ਦਾ ਫਰਜ਼ ਹੈ ਵੀ ਉਹ ਕਿੰਨੇ ਕੁ ਆਪਣੀ ਜ਼ਿੰਮੇਵਾਰੀ ਦੇ ਨਾਲ ਉਹਨੂੰ ਯੂਜ਼ ਕਰਦੇ ਨੇ।
ਅੱਛਾ, ਪੇਡ ਹੋਏਗਾ ਨਾ ਸਾਰਾ ਸਿਸਟਮ?
ਮੇਰਾ ਤਾਂ ਖਿਆਲ ਪੇਡ ਹੀ ਕਰਨਾ ਪਏਗਾ, ਕਿਉਂਕਿ ਇਹ ਜੇ ਹੁਣ ਇੰਨੇ ਪੈਸੇ ਲੱਗ ਰਹੇ ਨੇ ਇਹਨੂੰ ਚਲਾਉਣ ਲਈ, ਰੱਖ ਰਖਾਵ ਲਈ ਪੈਸੇ ਕਿੱਥੋਂ ਹੋਣੇ ਆ? ਪਰ ਨੋਮੀਨਲ ਜੇ ਚਾਰਜ ਹੋਣਗੇ ਮੇਰਾ ਸਰਕਾਰ ਕਰੇਗੀ।
ਪਰ ਤੁਹਾਨੂੰ ਤੁਹਾਡਾ ਕਿੰਨਾ ਕੁ ਔਖਾ ਰਿਹਾ? ਕਿਉਂਕਿ ਪਹਿਲੇ ਜਦੋਂ ਟੈਨਿਓਰ ਤੋਂ ਸ਼ੁਰੂ ਹੋਈ ਕੀਤੀ ਸੀ ਆਪਾਂ ਗੱਲਬਾਤ, ਜੇ ਯਾਦ ਹੋਏ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਸ ਵੇਲੇ, ਤਾਂ ਉਸ ਵੇਲੇ ਇਸ ਚੀਜ਼ ਦਾ ਇੱਕ ਸੁਪਨਾ ਵੇਖਿਆ ਗਿਆ ਸੀ। ਕਿੰਨੀਆਂ ਕੁ ਔਕੜਾਂ ਆਈਆਂ ਔਰ ਕੀ ਜਿਹੜਾ ਅੱਜ ਇੱਥੇ ਤੱਕਨ ਪਹੁੰਚੇ ਕਿ ਸਾਫ਼ ਪਾਣੀ ਪੀ ਸਕਦੇ ਹੋ?
ਦੇਖੋ ਸੁਮਿਤ ਜੀ, ਜਿੱਦਾਂ ਇੱਕ ਘਰ ਦੀ ਘਰ ਬਣਾਉਣ ਲੱਗਿਆ ਔਕੜਾਂ ਆਉਂਦੀਆਂ ਨੇ ਨਾ, ਇਹ ਵੀ ਘਰ ਬਣਾਉਣ ਦਾ ਇੱਕ ਹਿੱਸਾ ਹੀ ਆ। ਸੋ ਔਕੜਾਂ ਤੇ ਆਉਂਦੀਆਂ ਨੇ ਪਰ ਸਮੇਂ-ਸਮੇਂ ਨਾਲ ਦੂਰ ਹੁੰਦੀਆਂ ਨੇ, ਹੁੰਦੀਆਂ ਰਹਿੰਦੀਆਂ ਨੇ। ਸਭ ਤੋਂ ਵੱਡੀ ਔਕੜ ਹੁੰਦੀ ਕਿ ਐਡੇ ਵੱਡੇ ਪ੍ਰੋਜੈਕਟ ਨੂੰ ਵਾ ਜਿਹੜਾ ਵਾਤਾਵਰਨ ਹੁੰਦਾ, ਜਿੱਦਾਂ ਬਰਸਾਤਾਂ ਨੇ, ਉਹਨਾਂ ਦੇ ਵਿੱਚ ਹੈਂਡਲ ਕਰਨਾ, ਲੈ ਕੇ ਜਾਣਾ, ਬੜੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਜਦੋਂ ਟੋਏ ਨੀਵੇਂ ਪੁੱਟਣੇ ਨੇ ਸਾਰਾ।
ਨਹੀਂ, ਹੁਣ ਸਰਕਾਰਾਂ ਕੁਛ ਕਰਨਗੀਆਂ ਅੱਗੇ ਕਿ ਮਤਲਬ ਤੁਸੀਂ, ਮੈਂ ਤੁਹਾਡੀ ਮੈਂ ਸਵਾਲ ਦੀ ਗੱਲ ਕਰ ਰਿਹਾ ਕਿ ਤੁਸੀਂ ਪ੍ਰੋਜੈਕਟ ਲੈਣ ਦਾ ਸਭ ਕੁਝ ਰੈਡੀ ਹੋ ਗਿਆ, ਪਰ ਕੰਮ ਤੇ ਵਰਕਫੋਰਸ ਤੇ ਸਰਕਾਰ ਨੇ ਦੇਣੀ ਹੈ ਨਾ।
ਇਹ ਸਰਕਾਰ ਦਾ ਹੀ ਹੈਗਾ। ਵਰਕਫੋਰਸ ਦੇਖੋ ਦੇਣੀ ਪਏਗੀ ਨਾ, ਸਰਕਾਰ ਨਾਲ ਐਗਰੀਮੈਂਟ ਨੇ, ਇਹ ਕੋਈ ਐ ਤੇ ਹੈ ਨਹੀਂ ਕਿ ਆਪਾਂ ਬਗੈਰ ਸਰਕਾਰ ਤੋਂ ਕੀਤਾ ਹੈ। ਸੱਤਰ ਪਰਸੈਂਟ ਪੈਸੇ World Bank ਦੇ ਨੇ, ਤੀਹ ਪਰਸੈਂਟ ਸਟੇਟ ਗੌਰਮੈਂਟ ਦੇ ਨੇ, ਸਟੇਟ ਗੌਰਮੈਂਟ ਵੀ ਇਹਦੇ ਵਿੱਚ ਹਿੱਸੇਦਾਰ ਹੈ ਔਰ ਇਹਨੂੰ ਤਾਂ ਹੁਣ ਚਲਾਉਣਾ ਸਰਕਾਰ ਦੀ ਜ਼ਿੰਮੇਵਾਰੀ, ਚਲਾਉਣਗੇ ਵੀ। ਮੈਨੂੰ ਤੇ ਦੇਖੋ ਹਮੇਸ਼ਾ ਚੰਗੇ ਲਈ ਸੋਚੀਦਾ, ਅਸੀਂ ਤਾਂ ਉਮੀਦ ਰੱਖਦੇ ਕਿ ਚੰਗਾ ਕਰਨਗੇ। ਜਿਹੜਾ ਕੋਈ ਮਾੜੀ ਚੀਜ਼ ਹੋ ਗਈ ਜਿਹਨੂੰ ਲੈ ਲੈ ਕੇ ਆਪਾਂ ਅੱਗੇ ਤੁਰੇ ਜਾਵਾਂਗੇ ਵੀ ਹੋ ਨਹੀਂ ਸਕਦਾ, ਇੱਦਾਂ ਮਾੜਾ ਹੋਊਗਾ, ਮੇਰਾ ਖਿਆਲ ਚੰਗੀ ਉਮੀਦ ਰੱਖਣੀ ਚਾਹੀਦੀ ਹੈ। ਔਰ ਮੈਂ ਕਾਰਪੋਰੇਸ਼ਨ ਤੋਂ ਵੀ ਚੰਗੀ ਉਮੀਦ ਰੱਖੂੰਗਾ ਤੇ ਔਰ ਅਫਸਰ ਸਾਹਿਬਾਨ ਤੋਂ ਵੀ ਔਰ ਸਰਕਾਰ ਤੋਂ ਵੀ ਕਿ ਤੁਸੀਂ ਇਹਨੂੰ ਕੰਪਲੀਟ ਕਰਕੇ ਇਹਨੂੰ ਸਹੀ ਤਰੀਕੇ ਨਾਲ, ਵਾਜਬ ਸਹੀ ਤਰੀਕੇ ਨਾਲ ਚਲਾਓਗੇ ਔਰ ਲੋੜਵੰਦਾਂ ਨੂੰ ਸਹੀ ਸਾਫ਼ ਸੁਥਰਾ ਪਾਣੀ ਜਿਹੜਾ ਉਹਨਾਂ ਨੂੰ ਦਿਓਗੇ।
ਜੀ। शुक्रिया। तो सर, अ, कब तक ये कंप्लीट, अब इसका जिस तरह से आज निरीक्षण किया गया, क्या कहेंगे इसके बारे
जल्दी शुरू हो जाएगा। जैसे सर ने बोला छः से आठ महीने, तो ब- तकरीबन टेस्टिंग हमारी जो है छः महीने बाद शुरू होगी, तो will start commissioning from May June.
में? मई जून में इस लोगों को कितने एरिया में पहले जो पानी मिल जाएगा?
नहीं, वो पहले साउथ जोन में करेंगे, because north zone में आर्मी के आर ओ डब्ल्यू का इशू है, सर ने ही बताया, we are getting issue of the R O W. तो R O W corporation and Government of Punjab is working on this, तो we should get it.
तो वो साफ सुथरा पानी मिलेगा।
साफ सुथरा पानी मिलेगा।
तो क्या जो हम जो बिसलरी वो पानी पीते हैं जो बॉटल्स में होता है, उससे इस पानी की पवित्रता का कितना फ़र्क है?
एक्चुअली जो बोतल में हम पानी पीते हैं उसमें we are believing on whatever is written on the bottle.
हम्म।
हम यहाँ से जो वाटर सप्लाई करेंगे, हमारी यहाँ पीरियोडिक टेस्टिंग होंगी और उसमें जो भी अट्ठाईस पैरामीटर्स वाटर सप्लाई के हैं वो हमारे दिन भर में चार से छः बार टेस्ट किए जाएंगे।
नहीं, वो कितना फ़र्क होगा?
बहुत बहुत ज़्यादा होगा, because whenever it is a bottle water और टैप वाटर में, because tap water is always more pure because it is more hygienic than in a store water.
पर अक्सर हम शहर में देखते हैं गंदे पानी की समस्या रहती है, वो सब खत्म हो जाएगी इससे?
बिल्कुल, इससे बहुत सारी वाटर कॉन्टेमिनेशन रिलेटेड डिजीज़ जो है उससे लोगों को निजात मिलेगा, अ, अच्छी हेल्थ लोगों को मिलेगी और कॉमन कम्युनिटी को वाटर पावर सेविंग होगी, because they उनको घर में दो तीन स्टोरी तक आराम से वाटर पहुंचेगा ट्वेंटी फोर बार सेवन में।
ਠੀਕ ਹੈ, ਸ਼ੁਕਰੀਆ। ਤਾਂ ਇਹ ਤੁਹਾਨੂੰ ਦੱਸਿਆ ਕਿ ਇੱਕ ਪ੍ਰੋਜੈਕਟ ਜਿਹੜਾ ਹੈ ਅੰਮ੍ਰਿਤਸਰ ਵਿਖੇ ਚੱਲ ਰਿਹਾ ਹੈ, ਤਾਂ World Bank ਦੀ ਲਾਗਤ ਨਾਲ ਤਕਰੀਬਨ ਛੇ ਸੌ ਪੈਂਹਠ ਕਰੋੜ ਦਾ ਪਹਿਲਾ ਪ੍ਰੋਜੈਕਟ ਹੈ, ਪਹਿਲੇ ਫੇਜ਼ ਦੇ ਵਿੱਚ ਹੋਏਗਾ, ਜਿਹਦੇ ਨਾਲ ਕਿ ਪਾਣੀ ਦੀ ਸਪਲਾਈ ਜਿਹੜੀ ਹੈ ਲੋਕਾਂ ਦੇ ਘਰਾਂ ਤੱਕ ਪਹੁੰਚਾਈ ਜਾਏਗੀ ਤੇ ਉਸ ਤੋਂ ਬਾਅਦ ਇਹ ਪਾਣੀ ਜਿਹੜਾ ਹੈ ਸਰਕਾਰ ਜਿਹੜੀ ਲੋਕਾਂ ਦੇ ਘਰਾਂ ਤੱਕ ਪਹੁੰਚਾਏਗੀ। ਤਾਂ ਇਹ ਇੱਕ ਹਜ਼ਾਰ ਕਰੋੜ ਦੇ ਨਾਲ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਾਫ਼ ਸੁਥਰਾ ਪਾਣੀ ਵਿਦੇਸ਼ਾਂ ਦੀ ਤਰਜ਼ ਤੇ ਮਿਲੇਗਾ। ਟੈਪ ਵਾਟਰ ਜਿਸ ਤਰ੍ਹਾਂ ਫੋਰਨ ਦੇ ਵਿੱਚ ਲੋਕ ਯੂਜ਼ ਕਰਦੇ ਨੇ, ਉਸ ਤਰ੍ਹਾਂ ਹੁਣ ਟੈਪ ਵਾਟਰ ਰਾਹੀਂ ਤੁਹਾਨੂੰ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲੇਗਾ ਔਰ ਇਹਦੇ ਨਾਲ ਕਈ ਲੱਖਾਂ ਕਰੋੜਾਂ ਰੁਪਏ ਦੇ ਖਰਚ ਬਚਣਗੇ, ਜਿਹਦੇ ਨਾਲ ਕਿ ਪਾਣੀ ਦੀ ਜਿਹੜੀ ਮੋਟਰਾਂ ਹੁੰਦੀਆਂ ਨੇ ਉਹ ਵੀ ਬ- ਖਰਚ ਬਚੂਗਾ। ਇਸ ਤੋਂ ਇਲਾਵਾ ਟਿਊਬਵੈੱਲ ਜਿਹੜੇ ਹੁੰਦੇ ਨੇ ਉਹਨਾਂ ਦਾ ਵੀ ਖਰਚ ਬਚੂਗਾ। ਤਾਂ ਇਹ ਸਾਰੀਆਂ ਚੀਜ਼ਾਂ ਹੁਣ ਤੁਹਾਨੂੰ ਮਿਲਣਗੀਆਂ ਔਰ ਫਿਲਹਾਲ ਆਉਣ ਵਾਲੇ ਛੇ ਮਹੀਨਿਆਂ ਤੱਕ ਇਹਦੀ ਸਪਲਾਈ ਸ਼ੁਰੂ ਹੋ ਜਾਏਗੀ, ਪਰ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਖਾਸ ਸੌਗਾਤ ਮਿਲੇਗੀ, ਜਿਹਦੇ ਨਾਲ ਕਿ ਸਾਫ਼ ਪਾਣੀ ਪੀਣ ਨੂੰ ਹੁਣ ਲੋਕਾਂ ਨੂੰ ਮਿਲਦਾ ਹੋਇਆ ਨਜ਼ਰ ਆਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.